ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਵੱਡਾ ਦਿਨ ਹੈ ਕਿਉਂਕਿ ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਦੋਂ ਪੰਜਾਬ ਦੇ ਹਰ ਨਾਗਰਿਕ ਨੂੰ ਬਿਨਾਂ ਕਿਸੇ ਭੇਦਭਾਵ ਦੇ ਨਾ ਕਿਸੇ ਜਾਤੀ ਦਾ ਭੇਦ ਭਾਵੇਆ ਨਾ ਕੋਈ ਉਮਰ ਦਾ ਭੇਦ ਭਾਵੇਆ ਤੇ ਨਾ ਹੀ ਕੋਈ ਤੁਹਾਡੀ ਆਮਦਨ ਦਾ ਕੋਈ ਭੇਦ ਭਾਵੇਆ ਨਾ ਕੋਈ ਉਮਰ ਦਾ ਭੇਦ ਭਾਵੇਆ ਸਭ ਨੂੰ ਬਿਨਾਂ ਕਿਸੇ ਭੇਦਭਾਵ ਦੇ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਮਿਲੇਗਾ ਉਹ ਵੀ ਪੰਜਾਬ ਦੇ ਹਰ ਬਿਹਤਰੀਨ ਤੋਂ ਬਿਹਤਰੀਨ ਹਸਪਤਾਲ ਦੇ ਵਿੱਚ ਮੈਂ ਕਿਉਂ ਕਹਿ ਰਿਹਾ ਕਿ ਪਹਿਲਾ ਸੂਬਾ ਹੈ ਅਸੀਂ ਵੱਡੀ ਤੋਂ ਵੱਡੀ ਇੰਸ਼ੋਰੈਂਸ ਕੰਪਨੀ ਤੋਂ ਵੀ ਜੇ ਇੰਸ਼ੋਰੈਂਸ ਲਈ ਹੋਵੇ ਨਾ ਉਹਦੇ ਵਿੱਚ ਵੀ 100 ਕੰਡੀਸ਼ਨਾਂ ਹੁੰਦੀਆਂ ਕਦੇ ਕਹਿੰਦੇ ਨੇ ਜੀ ਪਹਿਲਾਂ ਤੋਂ ਬਿਮਾਰੀਆਂ ਦਾ ਇਲਾਜ ਨਹੀਂ ਹੋ ਸਕਦਾ ਕਦੇ ਕਹਿੰਦੇ ਨੇ ਬਜ਼ੁਰਗਾਂ ਦਾ ਇਲਾਜ ਨਹੀਂ ਹੋ ਸਕਦਾ ਸੋ ਇਸ ਕਰਕੇ ਇਹੋ ਜਿਹਾ ਕੰਮ ਜਿਹੜਾ ਹੈਗਾ ਉਹਦੇ ਲਈ ਸੋਚਣ ਦਾ ਨਜ਼ਰੀਆ ਬੜਾ ਕ੍ਰਾਂਤੀਕਾਰੀ ਚਾਹੀਦਾ ਹੈ ਬਾਕੀ ਸਰਕਾਰਾਂ ਕਿਉਂ ਨਹੀਂ ਸੋਚ ਸਕੀਆਂ ਕਿ ਉਹ ਕਿ ਇਹੋ ਜੀ ਸੋਚ ਜਿਹੜੀ ਹੈ ਉਹ ਜਾਂ ਤੇ ਆਮ ਆਦਮੀ ਪਾਰਟੀ ਕੋਲ ਹੈ ਸਾਡੇ ਪਾਰਟੀ ਦੇ ਸਪਰੀਮੋ ਅਰਵਿੰਦ ਕੇਜਰੀਵਾਲ ਜੀ ਕੋਲ ਹੈ ਜਾਂ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ ਜਿਨ੍ਹਾਂ ਨੇ ਅੱਜ ਜਿਹੜਾ ਹੈਲਥ ਕਾਰਡ ਜਾਰੀ ਕਰਨਾ ਹੈ ਔਰ ਇਤਿਹਾਸ ਪੂਰੀ ਦੁਨੀਆ ਦੇ ਵਿੱਚ ਰਚਿਆ ਜਾਣਾ ਇੱਕ ਚੀਜ਼ ਮੈਂ ਉੱਚੇ-ਉੱਚੇ ਤੌਰ ਤੇ ਖੇਨੀ ਚੋਲਾਵਾਂ ਕਿ ਖਾਸ ਕਰਕੇ ਜਿਹੜਾ ਮੱਧਮ ਵਰਗ ਦਾ ਗਰੀਬ ਇਨਸਾਨ ਹੈ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਰਾਹਤ ਹੈ ਕਿਉਂਕਿ ਅੱਜ ਤੱਕ ਕਦੇ ਕਿਸੇ ਵੀ ਸਰਕਾਰ ਨੇ ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਤੇ ਭਾਵੇਂ ਸਾਡੇ ਪੰਜਾਬ ਦੀ ਸਰਕਾਰ ਹੋਵੇ ਕਦੇ ਆਮ ਵਰਗ ਦੇ ਗਰੀਬ ਦੀ ਬਾਣੀ ਫੜੀ ਇਹ ਪਹਿਲੀ ਵਾਰੀ ਹੈ ਕਿ ਜਦੋਂ 10 ਲੱਖ ਦਾ ਇਲਾਜ ਕਿਉਂਕਿ ਜਦੋਂ ਕੋਈ ਬਿਮਾਰ ਹੋ ਜਾਂਦਾ ਨਾ ਉਸ ਟਾਈਮ ਤੇ ਉਸ ਘਰ ਦੀ ਹਾਲਾਤ ਕੀ ਹੁੰਦੀ ਹੈ ਉਸ ਮਾਂ ਤੇ ਉਹਦੇ ਹਾਲਾਤ ਕੀ ਹੁੰਦੀ ਹੈ ਉਹਨਾਂ ਬੱਚਿਆਂ ਦੀ ਹਾਲਾਤ ਕੀ ਹੁੰਦੀ ਹੈ ਇੱਕ ਬੰਦੇ ਮਰੀਜ਼ ਬਿਮਾਰੀ ਨਾਲ ਤੜਫ ਰਿਹਾ ਹੁੰਦਾ ਔਰ ਦੂਸਰੇ ਬੰਦੇ ਜਿਹੜਾ ਹੈਗਾ ਪੈਸਿਆਂ ਦਾ ਇੰਤਜ਼ਾਮ ਕਿਵੇਂ ਹੋਏਗਾ ਇਹੇ ਦਿਮਾਗ ਤੇ ਸਭ ਤੋਂ ਵੱਡੀ ਟੈਨਸ਼ਨ ਹੈ। ਔਰ ਖਾਸ ਕਰਕੇ ਜਿਹੜੀ ਆਮ ਵਰਗ ਦੇ ਗਰੀਬੀ ਦੀ ਗੱਲ ਕਰਦੇ। ਸੋ ਮੈਂ ਸਮਝਦਾ ਮਾਨਸਾਬ ਦੀ ਸਰਕਾਰ ਨੇ ਇਹ ਜਿਹੜਾ ਵੱਡਾ ਸਟੈਪ ਲਿਆ ਹੈ ਬੜਾ ਕਾਬਲੇ ਤਾਰੀਫ ਹੈ ਔਰ ਇਹ ਜਿਹੜਾ ਪੰਜਾਬ ਦਾ ਮਾਡਲ ਹੈ ਨਾ ਹੁਣ ਪੂਰੀ ਦੁਨੀਆ ਦੇ ਵਿੱਚ ਰਾਜ ਕਰੇਗਾ। ਪੂਰੇ ਹਿੰਦੁਸਤਾਨ ਦੀਆਂ ਬਾਕੀ ਸਰਕਾਰਾਂ ਨੂੰ ਫੋਲੋ ਕਰਨਾ ਹੀ ਪਵੇਗਾ ਕਿਉਂਕਿ ਜੋ ਅਰਜੀ ਜੋ ਭਗਵੰਤ ਸਿੰਘ ਸਾਹਿਬ ਦੀ ਸੋਚ ਆ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਆ ਉਸ ਨੇ ਜਿਹੜੇ ਰਾਜਨੀਤੀ ਦੇ ਨਵੇਂ ਜਿਹੜੇ ਮਾਪਦੰਡ ਤੈਅ ਕੀਤੇ ਹੈਗੇ ਆ ਕਿਉਂਕਿ ਇਹਨਾਂ ਦੀ ਸੋਚ ਦੇ ਵਿੱਚ ਸੈਂਟਰ ਦੇ ਵਿੱਚ ਆਮ ਇਨਸਾਨ ਹੈ